कल रात हल्का दूरी के वार्ड नंबर बीस के नाबा टेंट हाउस के घर में गैस लीकेज से आग लग गई इस आगजनी में लाखों रुपए का नुकसान हो गया घर के मालिक सुखदीप सिंह सुखी ने बताया कि आग इतनी विक्षण थी कि उनकी पत्नी और बच्चे भी उसकी चपेट में आकर जल गए घर का सारा कीमती सामान जलकर राख हो गया इस मौके पर शहर के प्रख्यात गहरा दुख जताते हुए लोगों और सरकार से अपील की कि परिवार को हर संभव सहयोग दिया जाए परिवार के सदस्यों ने भी पंजाब सरकार से इस नुकसान की भरपाई करने की मांग की है ਪਰ ਕਾਰਨ ਤਾਂ ਪਤਾ ਨਹੀਂ ਜੀ ਅਸੀਂ 4:30 ਵਜੇ ਮੇਰੀ ਅੱਖ ਖੁੱਲ੍ਹੀ ਸੀ ਜਦੋਂ ਦੇਖਿਆ ਸਿਲੰਡਰ ਤੇ ਅੱਗ ਲੱਗੀ ਪਈ ਸੀ ਬਹੁਤ ਜ਼ਿਆਦਾ ਤੇ ਫਰਿੱਜ ਨੂੰ ਵੀ ਬਹੁਤ ਅੱਗ ਲੱਗੀ ਪਈ ਸੀ ਤੇ ਅਸੀਂ ਜਦੋਂ ਬੱਚਿਆਂ ਨੂੰ ਲੈ ਕੇ ਬਾਹਰ ਨਿਕਲਣ ਲੱਗੇ ਤਾਂ ਇੰਨਾ ਜ਼ਿਆਦਾ ਛੇਕ ਸੀਗਾ ਹੋਇਆ ਗੇਟ ਨੂੰ ਵੀ ਅੱਗ ਲੱਗੀ ਪਈ ਸੀ ਇੱਥੋਂ ਵੀ ਅਸੀਂ ਬਾਹਰ ਨਿਕਲਣਾ ਸੀਗਾ ਜੀ ਜਦੋਂ ਅਸੀਂ ਪੌੜੀਆਂ ਦੇ ਵਿੱਚ ਗਏ ਤਾਂ ਪੌੜੀਆਂ ਵੀ ਇੰਨੀਆਂ ਗਰਮ ਸੀਗੀਆਂ ਕਿ ਬੱਚਿਆਂ ਦੇ ਪੈਰ ਮੱਚ ਗਏ ਹੱਥ ਮੱਚ ਗਏ ਮੇਰੀ ਵਾਈਫ ਦੀਆਂ ਦੋਵੇਂ ਬਾਹਾਂ ਗਲ ਗਈਆਂ ਜੀ मेरा छोटा बच्चा जो 3 साल का है जी ओदे भी हाथ हाथ बच गए सब पैर गल गए जी ओदे बिल्कुल एक बड़ा बच्चा जी मेरा ओदे भी हाथ बच गए ਤੇ मेरे भी थोड़े-थोड़े हो गए सीके जी चलो मेरा तो बच गया सीके जी ਤੇ ਫਰਨੀਚਰ ਸਾਡਾ ਸਾਰਾ ਬਚ ਗਿਆ ਜੀ ਫ੍ਰਿਜ ਬਚ ਗਿਆ ਜੀ ਜਿੰਨੀ ਫਿਟਿੰਗ ਸੀਗੀ ਘਰ ਦੀ ਤਾਰਾ ਸੀਗੀਆਂ ਸਾਰੀਆਂ ਫਿਗਰੀਆਂ ਜੀ ਪੈਪਾ ਫਿਗਰੀਆਂ ਵਿੱਚੀ ਕਿੰਨਾ ਕ ਨੁਕਸਾਨ ਹੋਇਆ ਤੁਹਾਡਾ ਕੀ ਕੀ ਸਮਾਨ ਕੀਮਤੀ ਸਮਾਨ ਹੈ ਜਿਹੜਾ 33 ਉਹ ਰੈਫਰਿਜਰੇਟਰ ਉਹ ਮਰ ਗਿਆ ਸੀਗਾ ਤੇ ਬਾਕੀ ਉਹ ਜਿਹੜਾ ਫਰਨੀਚਰ ਪਿਆ ਸੀਗਾ ਲੱਗਿਆ ਹੋਇਆ ਲੱਕੜ ਦਾ ਉਹ ਸਾਰਾ ਮਰ ਗਿਆ ਸੀਗਾ ਜੀ ਜਿੰਨੇ ਵੀ ਸਾਡੇ ਬੋਰ ਨੂੰ ਸੀਗੇ ਉਹ ਸਾਰੇ ਮਰ ਚੁੱਕੇ ਸੀ ਇਨਵਰਟਰ ਬੈਟਰੀ ਸਭ ਕੁਝ ਮਰ ਚੁੱਕਿਆ ਹੈ ਕੀ ਮੰਗ ਕਰਦੇ ਹੋ ਸਰਕਾਰ ਤੋਂ ਸਰਕਾਰ ਤੋਂ ਇਹੀ ਕਰਦੇ ਆ ਜੀ ਵੀ ਹਾਂ ਮੇਰੇ ਬੱਚਿਆਂ ਦੇ ਲਾਗ-ਵਾਰ ਤੇ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ ਮੇਰਾ ਬਹੁਤ ਨੁਕਸਾਨ ਹੋ ਚੁੱਕਿਆ ਹੈ ਜੀ ਉਹ ਪਰ ਪਾਵਰ ਬਿਲਕੁਲ ਬੰਤ ਰਿਹਾ ਜੀ ਡਾਕਟਰ ਵੀ ਕਹਿੰਦੇ ਇਹਨਾਂ ਦੇ ਅੰਦਰ 2-2 3-3 ਕਿਲੋ ਗੈਸ ਤੇ ਧੂਆ ਜਮ ਚੁੱਕਿਆ ਜੀ ਵੀ ਇਹਨਾਂ ਨੂੰ 4-5 ਮਹੀਨੇ ਲੱਗ ਜਾਣਗੇ ਇਹਦੀ ਖਬਰ ਹੋਣ ਨੂੰ ਮੈਂ ਕਰਦਾ ਜੀ ਕਦੇ ਕਦੇ ਬਸ ਗੱਡੀ ਦਾ ਕੀੜਾ ਹੀ ਲਾਉਣਾ ਮੇਰੇ ਮਾਪੇ ਨੇ ਜਿਹੜੇ ਉਹ ਵੀ ਦੋਨੋਂ ਪੈਰਾਲਾਈਜ਼ ਨੇ ਜੀ ਕਰ ਕੱਲਾ ਹੀ ਆ ਜੀ ਕਮਾਉਣ ਵਾਲਾ ਬਸਾਰ 500 ਦੀ ਝਾੜੀ ਕਰਦਾ ਜੀ ਮੈਂ ਤੇਰੇ ਤੋਂ ਬਸ ਮਨੂ ਸਾਹਿਬ ਅੱਜ ਘਰ ਨੂੰ ਅੱਗ ਲੱਗੀ ਹੈ ਤੁਸੀਂ ਸਮਾਜ ਸੇਵਕ ਤੌਰ ਤੇ ਇਹਨਾਂ ਦੇ ਘਰ ਪਹੁੰਚੇ ਹਾਂ ਕੀ ਕਹਿਣਾ ਚਾਹੁੰਦੇ ਹਾਂ ਦੇਖੋ ਜੀ ਬਹੁਤ ਦੁਖਦਾਈ ਘਟਨਾ ਆਈ ਜੀ ਸਾਨੂੰ ਤਾਂ ਰਾਤ ਨੂੰ 1 ਵਜੇ ਪਤਾ ਲੱਗਿਆ ਮੂਰੀ ਤੇ ਮੈਸੇਜ ਕੀਤਾ ਵੀ ਇਹ ਗੱਲਬਾਤ ਹੈ ਮੈਂ ਕਿਹਾ ਚਲੋ ਸਾਨੂੰ ਤਾਂ ਸਭ ਨੂੰ ਤਾਂ ਪਤਾ ਨਹੀਂ ਲੱਗਿਆ ਚਲੋ ਕਿਸੇ ਦੱਸਿਆਏਗਾ ਬਹੁਤ ਦੁਖਦਾਈ ਘਟਨਾ ਹੈ ਮਾਲਕ ਨੇ ਬਚਾ ਲਈ ਜੀ ਕਿਉਂਕਿ ਛੋਟੇ ਛੋਟੇ ਬੱਚੇ ਵੀ ਘਰ ਦੇ ਸੀ ਡੈਡੀ ਇਹਨਾਂ ਦੇ ਪਹਿਲਾਂ ਹੀ ਡਿਪਰੈਸ਼ਨ ਦੇ ਮਰੀਜ਼ ਨੇ ਜੀ ਇਹਨਾਂ ਦੀ ਬਹੁਤ ਕਹਾਣੀ ਦੁਖਦਾਈ ਕਿਉਂਕਿ ਇਹਨਾਂ ਨੇ ਵੀ ਕੁਝ ਕਰਦੇ ਚੱਕ ਕੇ ਪਹਿਲਾਂ ਆਪਣਾ ਬਾਹਰ ਜਾਣ ਦਾ ਪ੍ਰੋਗਰਾਮ ਬਣਾਇਆ ਜੀ ਉਹ ਵੀ ਰੋਜੀ ਰੋਟੀ ਲਈ ਚਲੋ ਘਰ ਛੱਡ ਕੇ ਬੰਦਾ ਜਾ ਰਿਹਾ ਸੀ ਸਰਕਾਰ ਨੂੰ ਵੀ ਇਹੀ ਮੰਗ ਕਰਕੇ ਇਹਨਾਂ ਦੀ ਜਿੰਨੀ ਮਦਦ ਉਹਨਾਂ ਹੀ ਕੀਤੀ ਜ ਬਾਕੀ ਜਿਹੜੇ ਸਮਾਜ ਸੇਵੀ ਨੇ ਆਪਣੇ ਲੋਕ ਇਹਨਾਂ ਦੀ ਜ਼ਰੂਰ ਮਦਦ ਕਰਨੀ